ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Baba Fancy Cloth house, ਨੇੜੇ ਗੁਰਦੁਆਰਾ ਬਾਬਾ ਰਾਜਾ ਰਾਮ ਜੀ ਹਰਚੋਵਾਲ ਵਿਖੇ। ਆਪਾਂ ਨੂੰ ਬਹੁਤ ਸਾਰੇ ਕਸਟਮਰਸ ਦੇ ਦੁਪੱਟਿਆਂ ਦੇ ਰਿਗਾਰਡ ਦੇ ਵਿੱਚ ਮੈਸੇਜ ਆ ਰਹੇ ਸੀ ਪਲੇਨ ਦੁਪੱਟਿਆਂ ਬਾਰੇ। ਆਪਾਂ ਤੁਹਾਨੂੰ ਇਹ ਵੀਡੀਓ ਦੇ ਜ਼ਰੀਏ ਦੱਸਣਾ ਚਾਹੁੰਦੇ ਹਾਂ ਕਿ ਆਪਣੇ ਸਟੋਰ ਦੇ ਉੱਤੇ ਗੁਰਦੁਆਰਾ ਬਾਬਾ ਰਾਜਾ ਰਾਮ ਜੀ ਹਰਚੋਵਾਲ ਵਿਖੇ Baba Fancy Cloth house ਤੇ ਤੁਹਾਨੂੰ ਹਰ ਤਰ੍ਹਾਂ ਦੇ ਪਲੇਨ ਦੁਪੱਟੇ ਆ ਜਿਹੜੇ ਉਹ ਅਵੇਲੇਬਲ ਮਿਲ ਜਾਣਗੇ। ਜਿਵੇਂ ਫੁੱਲ ਪਿਓਰ ਦੇ ਦੁਪੱਟੇ ਆਪਣੇ ਕੋਲੇ ਢਾਈ ਮੀਟਰ ਦੀ ਰੇਂਜ 'ਚ ਹੈਗੇ ਆ, ਜਿਨ੍ਹਾਂ ਦਾ ਰੇਂਜ ਹੈਗੀ ਹੈ ਇੱਕ ਸੌ ਅੱਸੀ ਰੁਪਏ ਪਰ ਦੁਪੱਟਾ। ਉਸ ਤੋਂ ਬਾਅਦ ਜਿਵੇਂ ਸੈਮੀ ਚਨੂਨ ਦਾ ਦੁਪੱਟਾ ਢਾਈ ਮੀਟਰ ਦੀ ਰੇਂਜ ਦੇ ਵਿੱਚ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਉਹਦੀ ਜਿਹੜੀ ਰੇਂਜ ਆ ਤਿੰਨ ਸੌ ਪੰਜਾਹ ਰੁਪੀਸ, ਸਾਢੇ ਤਿੰਨ ਸੌ ਰੁਪਏ। ਫਿਰ ਟੈਬੀ ਦੇ ਦੁਪੱਟੇ ਹੋ ਗਏ, ਉਹ ਵੀ ਆਪਣੇ ਕੋਲੇ ਅਵੇਲੇਬਲ ਹੈ ਜੀ। ਪਿਓਰ ਕੋਟੇ ਦੇ ਵਿੱਚ ਦੁਪੱਟੇ ਹੋ ਗਏ ਤੇ ਮਸਲੀਨ ਦੇ ਵਿੱਚ ਦੁਪੱਟੇ, ਕਾਟਨ ਦੇ ਦੁਪੱਟੇ, ਟੈਬੀ ਦੇ ਦੁਪੱਟੇ, ਆਪਣੇ ਕੋਲੇ ਔਰਗੈਂਜ਼ਾ ਦੇ ਦੁਪੱਟੇ, ਸਾਰੇ ਹਰ ਤਰ੍ਹਾਂ ਦੇ ਜਿਹੜੇ ਦੁਪੱਟੇ ਆ ਉਹ ਅਵੇਲੇਬਲ ਹੈ। ਸੋ ਤੁਸੀਂ ਕਿਸੇ ਵੀ ਤਰ੍ਹਾਂ ਦਾ ਪਲੇਨ ਦੁਪੱਟਾ ਆਪਣੇ ਸਟੋਰ ਤੋਂ ਖਰੀਦ ਸਕਦੇ ਹੋ। ਦੁਪੱਟਿਆਂ ਦੇ ਨਾਲ ਨਾਲ ਆਪਣੇ ਕੋਲੇ ਸ਼ਾਲ, ਸਟਾਲ, ਇਹ ਕਲੈਕਸ਼ਨ ਆ ਜਿਹੜੀ ਇਹ ਵੀ ਅਵੇਲੇਬਲ ਰਹਿੰਦੀ ਆ। ਮੇਨ ਆਪਾਂ ਸੂਟਾਂ ਨੂੰ ਕਸਟਮਾਈਜ਼ ਕਰਨ ਦਾ ਜਿਹੜਾ ਕੰਮ ਆ ਉਹ ਕਰਦੇ ਆ। ਸੋ ਕਿਸੇ ਵੀ ਤਰ੍ਹਾਂ ਦਾ ਸੂਟ ਮਸ਼ੀਨੀ ਵਰਕ ਦੇ ਨਾਲ ਤੁਸੀਂ ਸਾਡੇ ਕੋਲੋਂ ਤਿਆਰ ਕਰਵਾ ਸਕਦੇ ਹੋ ਤੇ ਜੇਕਰ ਤੁਸੀਂ ਹੈਂਡ ਵਰਕ ਦੇ ਵਿੱਚ ਵੀ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਆਪਣੇ ਕੋਲੇ ਹੈਂਡ ਵਰਕ ਦੀ ਜਿਹੜੀ ਫੈਸਿਲਿਟੀ ਆ ਉਹ ਅਵੇਲੇਬਲ ਹੈ। ਸੋ ਹੈਂਡ ਵਰਕ ਦੇ ਡਿਜ਼ਾਈਨ ਵੀ ਤੁਸੀਂ ਸਾਥੋਂ WhatsApp ਤੇ ਮੰਗਵਾ ਕੇ ਚੈੱਕ ਕਰ ਸਕਦੇ ਹੋ ਜਾਂ ਦੇਖ ਸਕਦੇ ਹੋ। ਸੋ ਹੈਂਡ ਵਰਕ ਦਾ ਕੰਮ ਆ ਜਿਹੜਾ ਉਹ ਆਪਾਂ ਨਾਲ ਮਸ਼ੀਨੀ ਵਰਕ ਦੇ ਸਟਾਰਟ ਕਰ ਦਿੱਤਾ। ਸੋ ਹੈਂਡ ਵਰਕ ਕਰਵਾਉਣ ਲਈ ਵੀ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ ਤੇ ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰਨਾ। ਧੰਨਵਾਦ ਜੀ।